ਉਹਨਾਂ ਵੇਲਿਆਂ ਦੀ ਗੱਲ ਹੈ ਜਦੋਂ ਗੱਲਬਾਤ ਕਰਨ ਲਈ ਫੋਨ ਨਹੀਂ ਹੁੰਦੇ ਸੀ। ਇੱਕ ਜ਼ਿਮੀਂਦਾਰ ਨੂੰ ਮਾਸਾਹਾਰੀ ਭੋਜਨ ਖਾਣ ਦਾ ਬਹੁਤ ਸ਼ੌਕ ਹੁੰਦਾ ਹੈ। ਉਹ ਆਪਣੀ ਬੀਵੀ ਨੂੰ ਕਹਿੰਦਾ ਹੈ ਕਿ ਜਦੋਂ ਮੈਂ ਖੇਤਾਂ 'ਚ ਜਾਊਂਗਾ ਤਾਂ ਤੂੰ ਮਾਸਾਹਾਰੀ ਭੋਜਨ ਬਣਾ ਕੇ ਤੇ ਬਹੁਤ ਸਾਰੀਆਂ ਰੋਟੀਆਂ ਬਣਾ ਕੇ ਨੌਕਰ ਦੇ ਹੱਥ ਭੇਜ ਦੀਂ। ਉਹਨਾਂ ਨੇ ਇੱਕ ਨਵਾਂ ਨੌਕਰ ਰੱਖਿਆ ਹੁੰਦਾ ਹੈ, ਤਾਂ ਬੀਵੀ ਉਸੇ ਤਰ੍ਹਾਂ ਹੀ ਕਰਦੀ ਹੈ। ਮਾਸਾਹਾਰੀ ਭੋਜਨ ਬਣਾਉਂਦੀ ਹੈ, ਸਬਜ਼ੀ ਬਣਾਉਂਦੀ ਹੈ ਜਿਹਦੇ ਵਿੱਚ ਬਹੁਤ ਸਾਰੀਆਂ ਬੋਟੀਆਂ ਹੁੰਦੀਆਂ ਤੇ ਨਾਲ ਰੋਟੀਆਂ ਪੈਕ ਕਰਕੇ ਜ਼ਿਮੀਂਦਾਰ ਨੂੰ ਭੇਜ ਦਿੰਦੀ ਹੈ। ਨੌਕਰ ਜਦੋਂ ਉਹ ਰੋਟੀ ਲੈ ਕੇ ਜਾ ਰਿਹਾ ਹੁੰਦਾ ਹੈ ਤਾਂ ਰਸਤੇ 'ਚ ਉਹਦਾ ਮਨ ਲਲਚਾ ਜਾਂਦਾ ਹੈ। ਉਹ ਸੋਚਦਾ ਵੀ ਮੈਂ ਦੇਖਾਂ ਤਾਂ ਸਹੀ ਮਾਲਕਣ ਨੇ ਕੀ ਭੇਜਿਆ। ਤਾਂ ਉਹ ਪੋਣਾ ਖੋਲ੍ਹ ਕੇ ਦੇਖਦਾ, ਉਹਦੇ 'ਚ ਬਹੁਤ ਸਾਰੀਆਂ ਰੋਟੀਆਂ ਹੁੰਦੀਆਂ ਨੇ। ਜਦੋਂ ਡੱਬਾ ਖੋਲ੍ਹਦਾ ਹੈ ਤਾਂ ਉਹਦੇ ਵਿੱਚ ਮਾਸਾਹਾਰੀ ਭੋਜਨ ਦੇਖ ਕੇ ਉਹਦੇ ਮੂੰਹ 'ਚ ਪਾਣੀ ਆ ਜਾਂਦਾ ਹੈ। ਉਹ ਸੋਚਦਾ ਵੀ ਕਿਹੜਾ ਕਿਸੇ ਨੂੰ ਪਤਾ ਲੱਗਣਾ, ਮੈਂ ਇੱਕ ਵਾਰੀ ਸਵਾਦ ਤਾਂ ਚੱਖ ਕੇ ਵੇਖ ਹੀ ਸਕਦਾ ਕਿ ਕਿੱਦਾਂ ਦਾ ਬਣਿਆ। ਉਹ ਕੀ ਕਰਦਾ, ਰੋਟੀ ਖਾਣ ਲੱਗਦਾ ਤਾਂ ਉਹਨੂੰ ਰੋਟੀ ਬਹੁਤ ਸਵਾਦ ਲੱਗਦੀ ਹੈ। ਉਹ ਬਹੁਤ ਸਾਰੀਆਂ ਰੋਟੀਆਂ ਖਾ ਜਾਂਦਾ ਹੈ ਤੇ ਕਾਫੀ ਸਾਰੀ ਸਬਜ਼ੀ। ਬਾਕੀ ਜਿਹੜਾ ਬਚਦਾ ਭੋਜਨ ਉਹ ਲਿਜਾ ਕੇ ਮਾਲਕ ਨੂੰ ਦੇ ਦਿੰਦਾ ਹੈ। ਮਾਲਕ ਸੋਚਦਾ ਵੀ ਮੈਂ ਤਾਂ ਆਪਣੀ ਬੀਵੀ ਨੂੰ ਕਹਿ ਕੇ ਆਇਆ ਸੀ ਵੀ ਮੈਨੂੰ ਖੂਬ ਸਾਰੀਆਂ ਰੋਟੀਆਂ ਭੇਜੀਂ, ਕਾਫੀ ਸਾਰੀ ਸਬਜ਼ੀ ਭੇਜੀਂ, ਪਰ ਉਹਨੇ ਤਾਂ ਥੋੜ੍ਹੀ ਜਿਹੀ ਭੇਜੀ ਹੈ। ਚਲੋ, ਉਹ ਘਰ ਆਉਂਦਾ ਤੇ ਆ ਕੇ ਆਪਣੀ ਬੀਵੀ ਨੂੰ ਡਾਂਟਦਾ ਵੀ ਮੈਂ ਤਾਂ ਤੈਨੂੰ ਕੀ ਕਿਹਾ ਸੀ ਤੇ ਤੂੰ ਮੈਨੂੰ ਥੋੜ੍ਹਾ ਜਿਹਾ ਭੋਜਨ ਭੇਜਿਆ। ਬੀਵੀ ਬਹੁਤ ਹੈਰਾਨ ਹੁੰਦੀ ਹੈ, ਪਰ ਉਹਨਾਂ ਮੀਆਂ ਬੀਵੀ ਦਾ ਆਪਸ ਦੇ ਵਿੱਚ ਤਾਲਮੇਲ ਬਹੁਤ ਵਧੀਆ ਹੁੰਦਾ ਹੈ। ਇਸ ਕਰਕੇ ਉਹ ਆਪਦੇ ਖਾਵੰਦ ਨੂੰ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਜੇ ਅੱਜ ਤੈਨੂੰ ਲੱਗਦਾ ਵੀ ਸਬਜ਼ੀ ਘੱਟ ਸੀ, ਰੋਟੀਆਂ ਘੱਟ ਸੀ, ਤਾਂ ਮੈਂ ਕੱਲ੍ਹ ਨੂੰ ਜ਼ਿਆਦਾ ਬਣਾ ਕੇ ਭੇਜ ਦੂੰਗੀ। ਦੂਜੇ ਦਿਨ ਉਹ ਉਸੇ ਤਰ੍ਹਾਂ ਹੀ ਕਰਦੀ ਹੈ, ਥੋੜ੍ਹੀ ਜ਼ਿਆਦਾ ਸਬਜ਼ੀ ਬਣਾਉਂਦੀ ਹੈ, ਰੋਟੀਆਂ ਬਣਾਉਂਦੀ ਹੈ ਤੇ ਨੌਕਰ ਦੇ ਹੱਥ ਸਭ ਕੁਝ ਭੇਜ ਦਿੰਦੀ ਹੈ। ਰਸਤੇ ਦੇ ਵਿੱਚ ਨੌਕਰ ਦਾ ਮਨ ਫੇਰ ਬੇਈਮਾਨ ਹੋ ਜਾਂਦਾ ਹੈ। ਉਹ ਸੋਚਦਾ ਵੀ ਮੈਂ ਦੇਖਾਂ ਅੱਜ ਮਾਲਕਣ ਨੇ ਕੀ ਭੇਜਿਆ। ਤੇ ਜਦੋਂ ਉਹ ਡੱਬਾ ਖੋਲ੍ਹਦਾ ਹੈ, ਪੋਣਾ ਖੋਲ੍ਹਦਾ ਹੈ, ਤਾਂ ਖੁਸ਼ਬੂ ਆਉਂਦੀ ਹੈ। ਉਹਦਾ ਮਨ ਫੇਰ ਲਲਚਾ ਜਾਂਦਾ ਹੈ ਤੇ ਉਹ ਸੋਚਦਾ ਵੀ ਅੱਜ ਫੇਰ ਥੋੜ੍ਹਾ ਜਿਹਾ ਚੱਖ ਕੇ ਦੇਖਿਆ ਜਾਏ। ਜਦੋਂ ਉਹ ਖਾਣ ਲੱਗਦਾ ਹੈ ਤਾਂ ਉਹਦੇ ਸਵਾਦ ਦੇ ਵਿੱਚ ਜ਼ਿਆਦਾ ਵਾਧਾ ਹੋ ਜਾਂਦਾ ਹੈ ਤੇ ਉਹ ਖਾਂਦਾ ਖਾਂਦਾ ਜ਼ਿਆਦਾ ਰੋਟੀਆਂ ਖਾ ਜਾਂਦਾ ਹੈ ਤੇ ਬਹੁਤ ਸਾਰੀਆਂ ਬੋਟੀਆਂ ਵੀ ਖਾ ਜਾਂਦਾ ਹੈ। ਜਦੋਂ ਲਿਜਾ ਕੇ ਬਚਿਆ ਖਾਣਾ ਮਾਲਕ ਨੂੰ ਦਿੰਦਾ, ਮਾਲਕ ਫੇਰ ਸੋਚਦਾ ਹੈ ਵੀ ਉਹ ਇਸ ਤਰ੍ਹਾਂ ਕਿਉਂ ਕਰਨ ਲੱਗ ਗਈ, ਜਦੋਂ ਉਹਨੂੰ ਪਤਾ ਹੈ ਵੀ ਮੈਨੂੰ ਮਾਸਾਹਾਰੀ ਭੋਜਨ ਇੰਨਾ ਪਸੰਦ ਹੈ ਤੇ ਉਹ ਥੋੜ੍ਹਾ ਕਿਉਂ ਭੇਜਦੀ ਹੈ। ਉਹ ਫੇਰ ਘਰ ਜਾ ਕੇ ਬੀਵੀ ਨੂੰ ਕਹਿੰਦਾ ਵੀ ਅੱਜ ਫੇਰ ਉਹੀ ਹਾਲ ਸੀ ਵੀ ਥੋੜ੍ਹੀਆਂ ਜਿਹੀਆਂ ਬੋਟੀਆਂ, ਥੋੜ੍ਹੀਆਂ ਜਿਹੀਆਂ ਰੋਟੀਆਂ, ਤੈਨੂੰ ਪਤਾ ਤਾਂ ਹੈ ਵੀ ਮੈਨੂੰ ਮਾਸਾਹਾਰੀ ਭੋਜਨ ਕਿੰਨਾ ਪਸੰਦ ਹੈ, ਵੀ ਜਦੋਂ ਵੀ ਮੈਂ ਖੇਤ ਜਾਣਾ ਮੇਰੇ ਲਈ ਵਧੀਆ ਰੋਟੀ ਬਣਾ ਕੇ ਭੇਜਿਆ ਕਰ। ਬੀਵੀ ਫੇਰ ਪਰੇਸ਼ਾਨ ਹੋ ਜਾਂਦੀ ਹੈ, ਪਰ ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਕੱਲ੍ਹ ਨੂੰ ਇਸ ਤਰ੍ਹਾਂ ਨਹੀਂ ਹੁੰਦਾ, ਤੂੰ ਖੇਤ ਜਾਈਂ। ਜਦੋਂ ਉਹ ਖੇਤ ਜਾਂਦਾ ਹੈ, ਅਗਲੇ ਦਿਨ ਬੀਵੀ ਕੀ ਕਰਦੀ ਹੈ, ਬਹੁਤ ਸਾਰੀ ਸਬਜ਼ੀ ਬਣਾਉਂਦੀ ਹੈ, ਕਾਫੀ ਸਾਰੀਆਂ ਰੋਟੀਆਂ ਬਣਾਉਂਦੀ ਹੈ ਤੇ ਉਹਨਾਂ ਨੂੰ ਪੈਕ ਕਰਕੇ ਨੌਕਰ ਨੂੰ ਫੜਾ ਦਿੰਦੀ ਹੈ ਤੇ ਨਾਲ ਹੀ ਉਹ ਨੌਕਰ ਨੂੰ ਕਹਿੰਦੀ ਹੈ ਵੀ ਤੂੰ ਮੇਰਾ ਇੱਕ ਸੰਦੇਸ਼ ਮਾਲਕ ਤਾਈਂ ਜ਼ਰੂਰ ਪਹੁੰਚਾ ਦੀਂ। ਤੇ ਉਹ ਸੰਦੇਸ਼ ਦਿੰਦੀ ਹੈ, ਚੰਨ ਚਾਨਣੀ ਰਾਤ ਤਾਰਿਆਂ ਪਰੋਈ ਹੈ, ਸਾਡੀ 16ਵੀਂ ਤਰੀਕ ਤੁਹਾਡੀ ਕੌਥ ਹੋਈ ਹੈ।
ਮਤਲਬ ਕਿ ਉਹ ਮਾਲਕ ਦੇ ਕੋਲ ਸੰਦੇਸ਼ ਭੇਜਦੀ ਹੈ ਕਿ ਚੰਨ ਚਾਨਣੀ ਰਾਤ ਤਾਰਿਆਂ ਪਰੋਈ ਹੈ, ਵੀ ਜਿਹੜੀ ਸਬਜ਼ੀ ਹੈ ਮੈਂ ਉਹਦੇ ਵਿੱਚ ਬਹੁਤ ਸਾਰੀਆਂ ਬੋਟੀਆਂ ਪਾਈਆਂ ਨੇ। ਸਾਡੀ 16ਵੀਂ ਤਰੀਕ, ਵੀ ਮੈਂ ਤੈਨੂੰ 16 ਰੋਟੀਆਂ ਭੇਜੀਆਂ ਨੇ, ਤੁਹਾਡੀ ਕੌਥ ਹੋਈ ਹੈ। ਕੌਥ ਮੀਨਸ ਵੀ ਤੁਹਾਡੇ ਕੋਲ ਕਿੰਨੀਆਂ ਪਹੁੰਚੀਆਂ ਨੇ। ਨੌਕਰ ਨੂੰ ਸੰਦੇਸ਼ ਦਾ ਅਸਲੀ ਮਤਲਬ ਤਾਂ ਪਤਾ ਨਹੀਂ ਹੁੰਦਾ। ਉਹ ਰਸਤੇ ਵਿੱਚ ਉਸੇ ਤਰ੍ਹਾਂ ਹੀ ਕੁਝ ਰੋਟੀਆਂ ਖਾ ਲੈਂਦਾ ਹੈ, ਸਬਜ਼ੀ ਖਾ ਲੈਂਦਾ ਹੈ ਤੇ ਬਾਕੀ ਲਿਜਾ ਕੇ ਮਾਲਕ ਨੂੰ ਪਹੁੰਚਾ ਦਿੰਦਾ ਹੈ। ਮਾਲਕ ਜਦੋਂ ਰੋਟੀ ਖੋਲ੍ਹਦਾ ਹੈ, ਨੌਕਰ ਉਹਨੂੰ ਸੰਦੇਸ਼ ਦਿੰਦਾ ਹੈ, ਤਾਂ ਮਾਲਕ ਸਾਰੀ ਗੱਲ ਸਮਝ ਜਾਂਦਾ ਹੈ। ਉਹ ਦੇਖਦਾ ਹੈ, ਰੋਟੀਆਂ ਗਿਣਦਾ ਹੈ, ਤਾਂ ਰੋਟੀਆਂ ਉਹਦੇ ਕੋਲ ਘੱਟ ਪਹੁੰਚੀਆਂ ਹੁੰਦੀਆਂ ਨੇ, ਪਰ ਉਹ ਕੁਝ ਨਹੀਂ ਬੋਲਦਾ। ਸਬਜ਼ੀ ਖਾ ਲੈਂਦਾ ਹੈ, ਰੋਟੀ ਖਾ ਲੈਂਦਾ ਹੈ ਤੇ ਨੌਕਰ ਨੂੰ ਕਹਿੰਦਾ ਵੀ ਠੀਕ ਹੈ, ਲਿਜਾ ਕੇ ਮਾਲਕਣ ਨੂੰ ਸਮਾਨ ਫੜਾ ਦੇ ਤੇ ਮੇਰਾ ਇੱਕ ਸੰਦੇਸ਼ ਵੀ ਪਹੁੰਚਾ ਦੀਂ। ਉਹ ਸੰਦੇਸ਼ ਦਿੰਦਾ ਹੈ, ਚੰਨ ਚਾਨਣੀ ਰਾਤ ਤਾਰਾ ਕੋਈ ਕੋਈ ਹੈ। ਮਤਲਬ ਕਿ ਤੂੰ ਜਿਹੜੀ ਸਬਜ਼ੀ ਭੇਜੀ ਹੈ, ਉਹਦੇ ਵਿੱਚ ਬੋਟੀ ਕੋਈ ਕੋਈ ਹੈ। ਤੁਹਾਡੀ 16ਵੀਂ ਤਰੀਕ ਸਾਡੀ ਚੌਥ ਹੋਈ ਹੈ। ਮਤਲਬ ਤੂੰ ਮੈਨੂੰ 16 ਰੋਟੀਆਂ ਭੇਜੀਆਂ ਸੀ, ਪਰ ਮੇਰੇ ਕੋਲ ਤਾਂ ਚਾਰ ਹੀ ਪਹੁੰਚੀਆਂ ਨੇ। ਹੁਣ ਨੌਕਰ ਉਹੀ ਸੰਦੇਸ਼ ਲਿਜਾ ਕੇ ਮਾਲਕਣ ਨੂੰ ਪਹੁੰਚਾ ਦਿੰਦਾ ਹੈ। ਫਿਰ ਮਾਲਕਣ ਨੂੰ ਅਸਲੀ ਗੱਲ ਦਾ ਪਤਾ ਲੱਗ ਜਾਂਦਾ ਹੈ ਵੀ ਰਸਤੇ ਦੇ ਵਿੱਚ ਨੌਕਰ ਇਸ ਤਰ੍ਹਾਂ ਦੀ ਹਰਕਤ ਕਰਦਾ ਹੈ, ਨੌਕਰ ਉਹ ਸਾਰੀਆਂ ਰੋਟੀਆਂ ਖਾਂਦਾ ਹੈ, ਨੌਕਰ ਹੀ ਸਬਜ਼ੀ ਖਾਂਦਾ ਹੈ ਤੇ ਮਾਲਕ ਤਾਈਂ ਘੱਟ ਰੋਟੀਆਂ ਪਹੁੰਚਦੀਆਂ ਨੇ। ਤੇ ਉਹ ਸਿਆਣੀ ਔਰਤ ਅਗਲੇ ਦਿਨ ਤੋਂ ਮਾਲਕ ਦੀ ਰੋਟੀ ਦੇ ਨਾਲ ਨਾਲ ਨੌਕਰ ਦੀ ਰੋਟੀ ਵੀ ਬੰਨ੍ਹ ਕੇ ਭੇਜਣਾ ਸ਼ੁਰੂ ਕਰ ਦਿੰਦੀ ਹੈ। ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ।